ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਡਰਾਈ ਗਾਵਾਂ ਬਾਰੇ ਗੱਲ ਕਰਾਂਗੇ। ਬਹੁਤ ਸਾਰੇ ਲੋਕ ਇਹ ਸ਼ਿਕਾਇਤ ਕਰਦੇ ਆ ਇਸ ਮੌਸਮ ਦੇ ਵਿੱਚ ਵੀ ਮੱਝਾਂ ਜਾਂ ਗਾਵਾਂ ਸਮੇਂ ਤੋਂ ਪਹਿਲਾਂ ਸੂ ਪੈਂਦੀਆਂ ਜਾਂ ਬੱਚਾ ਸੁੱਟ ਦਿੰਦੀਆਂ। ਇਹਦਾ ਵਿਗਿਆਨਕ ਕਾਰਨ ਸਮਝਣ ਦੀ ਲੋੜ ਹੈ। ਕਈ ਵਾਰ ਅਸੀਂ ਨਾ ਬਿਮਾਰੀਆਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲੀ ਬਿਮਾਰੀ ਜਿਹੜੀ ਹੁੰਦੀ ਹੈ ਇਸ ਮੌਸਮ 'ਚ ਗਿੱਲੀ ਗਰਮੀ ਹੁੰਦੀ ਹੈ। ਉਹ ਕੀ ਹੁੰਦਾ ਵੀ ਜਦੋਂ ਪਸ਼ੂ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਜਾਂ ਹਵਾ ਪੂਰੀ ਨਹੀਂ ਮਿਲਦੀ, ਕਿਉਂਕਿ ਤਾਪਮਾਨ ਹੁਣ ਉਨਾ ਨਹੀਂ ਰਿਹਾ ਹੈਗਾ, ਪਰ ਹਵਾ ਦੀ ਘੁਟਨ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ, ਖਾਸ ਕਰਕੇ ਦੋਗਲੀਆਂ ਗਾਵਾਂ ਦੇ ਵਿੱਚ। ਸੋ ਉਹਦਾ ਕਾਰਨ ਕੀ ਹੁੰਦਾ ਵੀ ਇਹ ਜਿਹੇ ਮੌਸਮ ਦੇ ਵਿੱਚ ਅਕਸਰ ਕੀ ਹੁੰਦਾ ਹੈਗਾ ਵੀ ਗਰਮੀ ਦੇ ਤਣਾਅ ਕਾਰਨ, ਹੀਟ ਸਟ੍ਰੈਸ ਕਾਰਨ ਜਿਹੜਾ ਕੋਰਟੀਸੋਲ ਦਾ ਲੈਵਲ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਖੂਨ 'ਚ, ਔਰ ਕੋਰਟੀਸੋਲ ਬੜਾ ਖਤਰਨਾਕ ਕੈਮੀਕਲ ਹੈ। ਇਹਦੇ ਨਾਲ ਕੀ ਹੁੰਦਾ, ਜਿਹੜੀਆਂ ਗਾਵਾਂ ਸਾਡੀਆਂ ਬਿਲਕੁਲ 7ਵੇਂ, 6ਵੇਂ, 7ਵੇਂ ਮਹੀਨੇ ਦੇ ਵਿੱਚ ਹੁੰਦੀਆਂ ਜਾਂ ਬਹੁਤ ਥੋੜ੍ਹੀ ਦੇਰ ਹੋਈ ਹੈ ਜਿਨ੍ਹਾਂ ਦੀ 2-2.5 ਮਹੀਨੇ ਹੋਏ ਆ, ਉਹਨਾਂ ਦੇ ਬੱਚਾ ਸੁੱਟਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹਦੇ ਨਾਲ ਕੀ ਹੁੰਦਾ ਵੀ ਗਾਵਾਂ ਦੀ ਜਿਹੜੀ ਆਂਡੇਦਾਨੀ ਹੁੰਦੀ ਹੈ ਉਹ 'ਤੇ ਬਹੁਤ ਜ਼ਿਆਦਾ ਆਂਡੇ ਬਣਨੇ ਸ਼ੁਰੂ ਹੋ ਜਾਂਦੇ, ਸਿਸਟਿਕ ਓਵਰੀ ਕਹਿੰਦੇ। ਪ੍ਰੈਗਨੈਂਟ ਪਸ਼ੂਆਂ, ਗੱਭਣ ਪਸ਼ੂਆਂ ਦੇ ਵਿੱਚ ਵੀ ਜਿਹੜਾ ਈਸਟ੍ਰੋਜਨ ਦਾ ਰਿਲੀਜ਼ ਹੈ ਉਹ ਵੱਧ ਜਾਂਦਾ ਹੈ, ਜਿਸ ਕਰਕੇ ਗੱਭਣ ਪਸ਼ੂ ਧਾਰਾਂ ਵੀ ਦਿੰਦੇ ਰਹਿੰਦੇ ਹੈ। ਔਰ ਇਹੋ ਜਿਹੇ ਪਸ਼ੂਆਂ ਦੇ ਵਿੱਚ ਜੇ ਗਰਮੀ ਬਹੁਤ ਜ਼ਿਆਦਾ ਹੋਵੇ ਤਾਂ ਸਰੀਰ ਦਾ ਤਾਪਮਾਨ ਵਧਣ ਕਾਰਨ, ਗਰਮੀ ਦੇ ਬੁਖਾਰ ਕਾਰਨ ਅਬੋਰਸ਼ਨ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਸੋ ਇਹੋ ਜਿਹੇ ਪਸ਼ੂਆਂ ਦੇ ਵਿੱਚ ਕੀ ਕਰਨਾ ਚਾਹੀਦਾ? ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਪਸ਼ੂ ਤੁਹਾਡਾ ਗੱਭਣ ਪਸ਼ੂ ਧਾਰਾਂ ਕਰ ਰਿਹਾ ਹੈ, ਇੱਕ ਵਾਰੀ ਉਹਨੂੰ ਦੁਬਾਰਾ ਚੈੱਕ ਕਰਾਓ ਵੀ ਕੋਈ ਬੱਚੇਦਾਨੀ ਦੀ ਪ੍ਰੋਬਲਮ ਤਾਂ ਨਹੀਂ ਜਾਂ ਬੱਚਾ ਤਾਂ ਨਹੀਂ ਹਿੱਲਿਆ ਉਹਦਾ, ਜਾਂ ਬੱਚੇ ਦੀ ਜਿਹੜੀ ਹਿਲਜੁਲ ਹੈਗੀ ਪੂਰੀ। ਦੂਜੇ ਨੰਬਰ 'ਤੇ ਉਹਦੇ ਸਰੀਰ ਦਾ ਤਾਪਮਾਨ ਹੈ, ਤਾਪਮਾਨ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਭਾਵੇਂ ਉਹਦੇ ਵਾਸਤੇ ਆਇਓਡੀਨ ਦੇ ਟੀਕੇ ਲਾਉਣੇ ਪੈਣ ਸਾਨੂੰ ਇੱਕ ਇੱਕ ਦਿਨ ਛੱਡ ਕੇ, ਜਾਂ ਫਿਰ ਪਸ਼ੂ ਨੂੰ 3-4 ਵਾਰੀ ਨਵ੍ਹਾਉਣਾ ਪਵੇ। ਔਰ ਤੀਜੀ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹੋ ਜਿਹੇ ਪਸ਼ੂ 'ਚ ਇਹ ਚੈੱਕ ਕਰਨਾ ਵੀ ਮੈਸਟਾਈਟਸ ਤਾਂ ਨਹੀਂ ਹੋਊਗੀ। ਜੇ ਥਣਾਂ ਦੇ ਵਿੱਚ ਸੋਜ ਆ ਗਈ ਜਾਂ ਭਾਰੀਪਣ ਆ ਗਿਆ ਤਾਂ ਇਹੋ ਜਿਹੇ ਪਸ਼ੂ ਦੇ ਵਿੱਚ ਮੈਸਟਾਈਟਸ ਹੋਣ ਦੇ ਨਾਲ, ਜਾਂ ਮੈਸਟਾਈਟਸ ਤੋਂ ਪਹਿਲਾਂ ਬੱਚੇਦਾਨੀ ਦੀ ਇਨਫੈਕਸ਼ਨ ਹੋ ਜਾਂਦੀ ਹੈ, ਫਿਰ ਮੈਸਟਾਈਟਸ ਹੋ ਜਾਂਦੀ ਹੈ। ਗੱਭਣ ਪਸ਼ੂਆਂ ਦੇ ਵਿੱਚ ਵੀ ਬੱਚੇਦਾਨੀ ਦੀ ਇਨਫੈਕਸ਼ਨ ਹੋਣ ਦੀ ਬਹੁਤ ਸੰਭਾਵਨਾ ਹੁੰਦੀ ਹੈ, ਅਸੀਂ ਦੇਖਦੇ ਨਹੀਂ ਹੈਗੇ। ਜੇ ਇੱਦਾਂ ਦੇ ਕੇਸ ਹੈਗਾ ਤਾਂ ਤੁਸੀਂ CBC test ਕਰਾ ਕੇ ਆਪਣੇ ਮਾਹਰ ਦੀ ਸਲਾਹ ਲੈ ਸਕਦੇ ਹੋ, ਕਿਉਂਕਿ ਇਹ ਸਮੱਸਿਆਵਾਂ ਦੇਖਣ ਨੂੰ ਬੜੀਆਂ ਸਿੱਧੀਆਂ ਲੱਗਦੀਆਂ ਪਰ ਬੜੀਆਂ ਖਤਰਨਾਕ ਹੁੰਦੀਆਂ। ਜਿਹੜਾ ਹੀਟ ਸਟ੍ਰੈਸ ਹੈ, ਗਰਮੀ ਦਾ ਤਣਾਅ ਹੈ, ਇਹ ਗਿੱਲੀ ਗਰਮੀ ਦਾ ਤਣਾਅ ਹੈ, ਇਹ ਪਸ਼ੂਆਂ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਘਟਾ ਦਿੰਦਾ।
ਜੇ ਪਸ਼ੂ ਘੱਟ ਖਾਣਾ ਸ਼ੁਰੂ ਕਰਦੇ ਆ, ਸਭ ਤੋਂ ਪਹਿਲਾਂ ਜਦੋਂ ਪਸ਼ੂ ਦੀ ਖੁਰਾਕ ਘਟਦੀ ਹੈ ਤਾਂ ਉਦੋਂ ਬਿਮਾਰੀ ਫੈਲਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੋ ਉਹਦਾ ਹੱਲ ਕੀ ਹੈ? ਪਹਿਲਾਂ ਇਹੀ ਹੈ ਵੀ ਟੈਂਪਰੇਚਰ ਦਾ ਧਿਆਨ ਰੱਖੀਏ ਅਸੀਂ, ਪਸ਼ੂਆਂ 'ਤੇ ਠੰਡਾ ਪਾਣੀ ਪੈਂਦਾ ਰਹੇ, ਪੱਖਾ ਜਿਹੜਾ ਹੈਗਾ ਹਵਾ ਠੰਡੀ ਮਿਲਦੀ ਰਹੇ, ਸਰੀਰ ਦਾ ਤਾਪਮਾਨ ਜਿਹੜਾ ਹੈਗਾ ਉਹ 100, 101, 102 ਤੋਂ ਜ਼ਿਆਦਾ ਨਾ ਵਧੇ। ਜੇ 102 'ਤੇ ਵੀ ਜਾਂਦਾ ਟੈਂਪਰੇਚਰ ਤਾਂ ਸਭ ਤੋਂ ਪਹਿਲਾਂ ਕੋਈ ਦਵਾਈ ਨਹੀਂ ਦੇਣੀ, ਪਸ਼ੂ ਨੂੰ ਨਵ੍ਹਾਉਣਾ ਜ਼ਰੂਰੀ ਹੈ। ਔਰ ਤੀਜੇ ਨੰਬਰ 'ਤੇ ਥਣਾਂ ਨੂੰ ਵੀ ਚੈੱਕ ਕਰਨਾ ਜ਼ਰੂਰੀ ਹੈ। ਔਰ ਚੌਥੇ ਨੰਬਰ 'ਤੇ ਗੱਭਣ ਪਸ਼ੂਆਂ ਨੂੰ ਦੁਬਾਰਾ ਚੈੱਕ ਕਰਾਉਣਾ ਜ਼ਰੂਰੀ ਹੈ, ਜਿਹੜੇ ਖਾਸ ਕਰਕੇ ਤਾਰਾਂ ਕਰਨੇ ਹੋਣ। ਪੰਜਵੇਂ ਨੰਬਰ 'ਤੇ ਜਿਹੜੇ ਲੋਕ ਹੈਗੇ ਦੇਖੋ ਠੰਡੇ ਟੀਕੇ ਲਾਉਂਦੇ ਆ ਪ੍ਰੋਜੈਸਟਰੋਨ ਦੇ, ਉਹ ਤਾਂ ਹੀ ਅਸਰ ਕਰਦੇ ਆ ਜੇ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਠੀਕ ਕਰਦੇ ਹੋ। ਜੇ ਖੁਰਾਕ ਸਹੀ ਨਹੀਂ ਹੈਗੀ, ਮਿਨਰਲ ਮਿਕਸਚਰ ਵਗੈਰਾ ਨਹੀਂ ਸਹੀ ਪੈ ਰਿਹਾ, ਜਿਵੇਂ ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਕ੍ਰੋਮੀਅਮ ਹੈ, ਪੋਟਾਸ਼ੀਅਮ ਹੈ, ਬਫਰ ਹੈ, ਲਾਈਵ ਯੀਸਟ ਹੈ, ਸਹੀ ਨਹੀਂ ਪੈ ਰਿਹਾ, ਤਾਂ ਇਹ ਜਿਹੜੀਆਂ ਦਵਾਈਆਂ ਨੇ ਜਾਂ ਇਹ ਮਸਲੇ ਹੈ, ਇਹ ਦਵਾਈਆਂ ਦੇ ਨਾਲ ਨਹੀਂ ਹੱਲ ਹੋਣੇ। ਜਿਵੇਂ ਆਪਾਂ ਹਰ ਵਾਰ ਦੱਸਦੇ ਨੇ ਵੀ ਖੁਰਾਕੀ ਮਸਲੇ ਹੈ, ਖੁਰਾਕ, ਸਹੀ ਖੁਰਾਕ ਤੇ ਸਹੀ ਪ੍ਰਬੰਧਨ ਨਾਲ ਹੀ ਹੱਲ ਹੋਣੇ ਆ। ਕਿਉਂਕਿ ਜਿਹੜੀਆਂ ਗਾਵਾਂ ਅੱਗੇ ਜਾ ਕੇ ਸੂਣੀਆਂ, ਜੇ ਇਸ ਵੇਲੇ ਧਿਆਨ ਨਾ ਰੱਖਿਆ ਗਿਆ ਤਾਂ ਸਮੱਸਿਆ ਵੱਧ ਸਕਦੀ ਹੈ। ਕਿਉਂਕਿ ਇਹ ਗਾਵਾਂ ਦੇ ਵਿੱਚ ਇੱਕ ਹੋਰ ਸਮੱਸਿਆ ਜਿਹੜੀ ਹੈਗੀ ਉਹ ਕੀ ਹੈ ਵੀ ਬੱਚੇ ਦਾ ਵਿਕਾਸ ਪੂਰੀ ਤਰ੍ਹਾਂ ਨਹੀਂ ਹੁੰਦਾ ਪੂਰੀ ਗਰਮੀ ਕਰਕੇ, ਬੱਚੇ ਦਾ ਜਿਹੜਾ ਜਨਮ ਵੇਲੇ ਭਾਰ ਹੈ ਉਹ ਵੀ ਘਟਣ ਦੀ ਸੰਭਾਵਨਾ ਹੁੰਦੀ ਹੈ। ਸੋ ਆਪਾਂ ਗੱਲਾਂ ਕਰਦੇ ਰਵਾਂਗੇ ਜੀ, ਇਹ ਸਾਰੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।